ਵਿਦੇਸ਼ਾਂ ਦੇ ਵਿੱਚ ਇੱਕ ਵਾਰ ਮੁੜ ਤੋਂ ਸਿੱਖੀ ਦੇ ਨਾਲ ਸਿੱਖੀ ਤੇ ਅਜਿਹਾ ਇੱਕ ਹਮਲਾ ਹੋਇਆ ਹੈ। ਦੋ ਗੁਰਦੁਆਰਾ ਸਾਹਿਬਾਨ ਤੇ ਹਮਲਾ ਹੋਇਆ ਹੈ। Greece ਦੇ ਇੱਕ ਗੁਰਦੁਆਰਾ ਸਾਹਿਬਾਨ ਤੇ ਫਾਇਰਿੰਗ ਕੀਤੀ ਗਈ ਹੈ, ਜਦਕਿ ਦੂਸਰੇ ਗੁਰਦੁਆਰਾ ਸਾਹਿਬਾਨ ਤੇ ਪੱਥਰਬਾਜ਼ੀ ਕੀਤੀ ਗਈ ਹੈ। ਦੋ ਗੁਰਦੁਆਰਿਆਂ ਤੇ ਹਮਲਾ ਹੋਇਆ ਹੈ। ਵਿਦੇਸ਼ਾਂ ਵਿੱਚ ਸਿੱਖ ਭਾਈਚਾਰੇ ਨੂੰ ਇੱਕ ਵਾਰ ਫਿਰ ਤੋਂ ਨਿਸ਼ਾਨਾ ਬਣਾਉਂਦਿਆਂ Greece ਸਥਿਤ ਦੋ ਗੁਰਦੁਆਰਿਆਂ ਤੇ ਹਮਲਾ ਕੀਤਾ ਗਿਆ ਹੈ। ਇੱਕ ਗੁਰਦੁਆਰੇ ਤੇ ਫਾਇਰਿੰਗ ਹੋਈ ਹੈ, ਜਦਕਿ ਇੱਕ ਗੁਰਦੁਆਰੇ ਤੇ ਪੱਥਰਬਾਜ਼ੀ ਕੀਤੀ ਗਈ ਹੈ, ਪਥਰਾਅ ਕੀਤਾ ਗਿਆ ਹੈ। ਐਤਵਾਰ ਦੀ ਇਹ ਘਟਨਾ ਹੈ। ਗੁਰਦੁਆਰਾ ਸ਼੍ਰੀ ਦਸਮੇਸ਼ ਸਿੰਘ ਸਭਾ ਮਾਰਾਥੋਨਾ ਦੇ ਵਿੱਚ ਐਤਵਾਰ ਨੂੰ ਅਣਪਛਾਤੇ ਹਮਲਾਵਰਾਂ ਨੇ ਫਾਇਰਿੰਗ ਕੀਤੀ। ਹਾਲਾਂਕਿ ਹਮਲਾਵਰ ਨੂੰ ਕਿਸੇ ਨੇ ਨਹੀਂ ਦੇਖਿਆ, ਕਿਸੇ ਦਾ ਜਾਨੀ ਨੁਕਸਾਨ ਵੀ ਨਹੀਂ ਹੋਇਆ। ਗੁਰਦੁਆਰਾ ਰਵਿਦਾਸ ਸਾਹਿਬ ਦੇ ਸੇਵਾਦਾਰ ਪਰਮਜੀਤ ਜੀ ਸਾਡੇ ਨਾਲ ਫੋਨ ਲਾਈਨ ਦੇ ਜ਼ਰੀਏ ਜੁੜੇ ਹੋਏ ਨੇ Greece ਤੋਂ। ਪਰਮਜੀਤ ਜੀ, ਆਖਿਰ ਕਿਵੇਂ ਹੋਏ ਨੇ ਇਹ ਦੋਨੋਂ ਹਮਲੇ?
ਹਾਂਜੀ ਮੈਡਮ ਜੀ, ਇਹ ਐਤਵਾਰ ਨੂੰ ਸਵੇਰੇ ਦੋ ਵਜੇ ਲਗਭਗ ਕੁਝ ਅਣਪਛਾਤੇ ਵਿਅਕਤੀ ਆਏ ਨੇ ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹ ਕੇ ਤਾਂ ਪਥਰਾਓ ਕੀਤਾ, ਜਿਸ ਦੇ ਗੁਰਦੁਆਰਾ ਦਾ ਕਾਫੀ ਨੁਕਸਾਨ ਹੁਆ। ਤਾਂ ਬਾਅਦ ਵਿੱਚ ਇੱਕ ਮਿੰਟ ਦੇ ਵਿੱਚ ਵਿੱਚ ਹੀ ਉਹ ਨੁਕਸਾਨ ਕਰਕੇ ਚਲੇ ਗਏ। ਤਾਂ ਗੁਰਦੁਆਰੇ ਸਾਹਿਬ ਨੇ ਸਾਨੂੰ ਸੂਚਨਾ ਕੀਤੀ, ਅਸੀਂ ਦਸਾਂ ਮਿੰਟਾਂ ਦੇ ਵਿੱਚ ਵਿੱਚ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਗਏ ਆ। ਤਾਂ ਉਸ ਤੋਂ ਬਾਅਦ ਦੇ ਵਿੱਚ ਅਸੀਂ ਪੁਲਿਸ ਸਟੇਸ਼ਨ ਗਏ ਆ। ਪੁਲਿਸ ਸਟੇਸ਼ਨ ਤੇ ਜਾ ਕੇ ਅਜੇ ਰਿਪੋਰਟ ਹੀ ਪਾਉਂਦੇ ਸੀ ਤਾਂ ਦੂਸਰੇ ਗੁਰਦੁਆਰੇ ਵਾਲਿਆਂ ਨੇ ਵੀ ਪੁਲਿਸ ਸਟੇਸ਼ਨ ਨੂੰ ਫੋਨ ਕਰਤਾ ਵੀ ਇੱਥੇ ਆ ਗੁਰਦੁਆਰਾ ਸਾਹਿਬ ਵਿੱਚ ਕੁਛ ਅਣਪਛਾਤੇ ਵਿਅਕਤੀਆਂ ਨੇ ਛੇ ਤੋਂ ਲੈ ਕੇ ਦਸ ਗੋਲੀਆਂ ਚੱਲੀਆਂ ਤੇ ਉੱਥੇ ਵੀ ਬਹੁਤ ਭਾਰੀ ਨੁਕਸਾਨ ਹੋਇਆ।
ਜੀ, ਸਥਾਨਕ ਸਿੱਖ ਜਥੇਬੰਦੀਆਂ ਜਾਂ ਫਿਰ ਸਥਾਨਕ ਪ੍ਰਸ਼ਾਸਨ ਨੇ ਕੀ ਕਦਮ ਚੁੱਕਿਆ ਹੈ ਹਮਲਾਵਰਾਂ ਦੇ ਖਿਲਾਫ ਜਾਂ ਫਿਰ ਅਜਿਹੀਆਂ ਘਟਨਾਵਾਂ ਨਾ ਹੋਣ ਉਹਨਾਂ ਦੇ ਲਈ?
ਹਾਂਜੀ ਥਾਣੇ ਹਾਂਜੀ ਥਾਣੇ ਵਾਲਿਆਂ ਨੇ ਸਾਡੇ ਇੱਥੇ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਬਾਹਰੋਂ ਐਥਨ ਪੁਲਿਸ ਮੰਗਾ ਲਈ, ਜੋ ਕਿ ਉੱਥੇ ਬੈਠੇ ਬੈਠਿਆਂ ਨੇ ਸਾਡੇ ਕਿ ਸਾਡੇ ਗੁਰਦੁਆਰੇ ਦੇ ਵਿੱਚ ਪਹੁੰਚ ਗਏ, ਗੁਰਦੁਆਰੇ ਦੇ ਵਿੱਚ।
ਜੀ।
ਉਹਨੇ ਬਹੁਤ ਜਲਦੀ ਤੋਂ ਜਲਦੀ ਸਾਡਾ ਬਹੁਤ ਸਾਥ ਦਿੱਤਾ ਗੁਰਦੁਆਰੇ ਨੇ, ਗੁਰਦੁਆਰੇ ਦੇ ਵਿੱਚ ਪੁਲਿਸ ਵਾਲਿਆਂ ਨੇ, ਔਰ ਹੁਣ ਵੀ ਬਹੁਤ ਸਾਥ ਦੇ ਰਹੇ, ਕਿਉਂਕਿ ਦਸ ਪੰਦਰਾਂ ਵੀਹ ਮਿੰਟ ਬਾਅਦ ਪੁਲਿਸ ਵਾਲੇ ਗੇੜਾ ਮਾਰਿਆ ਸਿਵਲ ਵਰਦੀ ਵਿੱਚ, ਵਰਦੀਆਂ ਵਿੱਚ, ਤਾਂ ਐਂਬੈ ਇੰਡੀਅਨ ਐਮਬੈਸੀ ਵਾਲੇ ਵੀ ਬੈਠ ਸਾਹਿਬ ਗੁਰੂ ਘਰ ਦੋ ਵਾਰੀ ਆ ਕੇ ਤਾਂ ਪਹੁੰਚ ਗਏ ਉਹ। ਤਾਂ ਬੈਸਟ ਸਾਹਿਬ ਨੇ ਸਾਡਾ ਬਹੁਤ ਸਾਥ ਦਿੱਤਾ।
ਜੀ ਪਰਮਜੀਤ ਜੀ, ਆਖਿਰ ਕਾਰਨ ਕੀ ਮੰਨਿਆ ਜਾਏ?
ਕਾਰਨ ਮੈਡਮ ਜੀ, ਇੱਥੇ ਕੁਛ ਇੱਕ ਪਾਰਟੀ ਆ, ਯਾਨੀ ਕਿ ਉਹ ਬਾਹਰ ਲੋਕਾਂ ਨੂੰ ਚੰਗਾ ਨਹੀਂ ਸਮਝਦੇ, ਪਾਰਟੀ ਜਿਹੜੀ ਆ, ਤਾਂ ਉਹ ਪਾਰਟੀ ਇਸ ਕਰਕੇ ਇੱਥੇ ਦੇ ਖਰਾਬ ਖਰਾਬ ਬਾਹਰ ਲੋਕਾਂ ਨੂੰ ਕਿੱਥੋਂ ਦੌੜਾਉਣਾ ਭਜਾਉਣਾ ਚਾਹੁੰਦੇ ਹੋ।
ਜੀ।